ਸਾਲ ਹੈ, ਅਚਾਨਕ ਕੋਈ ਪ੍ਰੋਗਰਾਮ ਆ ਗਿਆ ਤੇ ਇੰਨੀ ਠੰਡ ਵਿੱਚ ਪਾਰਲਰ ਕੌਣ ਜਾਏਗਾ? ਮੈਂ ਤਾਂ ਨਹੀਂ ਜਾਵਾਂਗੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਬੈਸਟ ਜਿਹਾ ਘਰੇ ਫੇਸ਼ੀਅਲ ਕਿਸ ਤਰੀਕੇ ਨਾਲ ਕਰਨਾ ਕਿ ਜਿਹੜੇ ਤੁਹਾਡੇ ਚਿਹਰੇ ਤੇ ਗਲੋ ਆ ਜਾਵੇ। ਕੋਈ ਵੀ ਕਰੀਮ ਲੈ ਲੈਣੀ, ਚਾਹੇ ਤੁਹਾਡੇ ਕੋਲ ਹੋਵੇ ਫੇਅਰ ਐਂਡ ਲਵਲੀ, ਚਾਹੇ ਤੁਹਾਡੇ ਕੋਲ ਪੌਂਡਸ ਕਰੀਮ ਹੋਵੇ, ਚਾਹੇ ਤੁਹਾਡੇ ਕੋਲ ਕਿਹੜੀ ਵੀ ਕਰੀਮ ਹੋਵੇ ਜਿਹੜੀ ਵੀ ਤੁਸੀਂ ਇਸਤੇਮਾਲ ਕਰਦੇ ਹੋ, ਜਾਂ ਤੁਹਾਡੇ ਕੋਲ ਸਨਸਕ੍ਰੀਮ ਹੋਵੇ, ਠੀਕ ਹੈ ਜੀ। ਕੋਈ ਵੀ ਕਰੀਮ ਤੁਸੀਂ ਲੈਣੀ ਹੈ ਤੇ ਤੁਸੀਂ ਉਹਦੇ ਲਈ ਲੈਣਾ ਹੈਗਾ ਕੱਚਾ ਦੁੱਧ, 2 ਕੁ ਚਮਚੇ ਸਿਰਫ ਦੁੱਧ ਲੈਣਾ ਹੈ। ਕੋਈ ਵੀ ਸਨਸਕ੍ਰੀਮ ਹੋ ਗਈ ਜਾਂ ਕਰੀਮ ਹੋ ਗਈ, ਫੇਅਰ ਐਂਡ ਲਵਲੀ ਹੋ ਗਈ, ਪੌਂਡਸ ਹੋ ਗਈ, ਜਾਂ ਮਤਲਬ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਕਰੀਮ ਤੁਸੀਂ ਜਿਹੜੀ ਇਸਤੇਮਾਲ ਕਰਦੇ ਹੋ ਸਰਦੀਆਂ ਵਿੱਚ, ਠੀਕ ਹੈ ਜੀ। ਇੱਕ ਚਮਚਾ ਇਹਦੇ ਵਿੱਚ ਆਪਾਂ ਪਾ ਲੈਣੀ ਹੈ ਕਰੀਮ ਦੁੱਧ ਵਿੱਚ, 2 ਚਮਚੇ ਦੁੱਧ ਦਾ, ਇੱਕ ਚਮਚੇ ਇਸ ਤਰੀਕੇ ਨਾਲ ਇਹਦੇ ਵਿੱਚ ਕਰ ਲੈਣੀ ਆਪਾਂ ਐਡ ਕਰੀਮ। ਤੇ ਤੁਸੀਂ ਇਸ ਤਰੀਕੇ ਨਾਲ ਫੇਸ਼ੀਅਲ ਕਰਕੇ ਦੇਖਿਓ, ਤੁਹਾਡੇ ਚਿਹਰੇ ਤੇ ਦੇਖਿਓ 1000 ਗੁਣਾ ਜ਼ਿਆਦਾ ਗਲੋ ਆਏਗਾ ਪਾਰਲਰ ਤੋਂ ਵੀ, ਠੀਕ ਹੈ। ਤੇ ਦੋ ਬੂੰਦਾਂ ਆਪਾਂ ਇਹਦੇ ਵਿੱਚ ਕਰਨੀਆਂ ਨੇ ਐਡ ਨਿੰਬੂ ਦੀਆਂ, ਸਿਰਫ ਦੋ ਤਿੰਨ ਬੂੰਦਾਂ, ਠੀਕ ਹੈ ਜੀ। ਦੋ ਤਿੰਨ ਬੂੰਦਾਂ ਆਪਾਂ ਕਰ ਲਈਆਂ ਨਿੰਬੂ ਦੀਆਂ ਐਡ, ਠੀਕ ਹੈ। ਤਿੰਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਇਸ ਤਰੀਕੇ ਨਾਲ, ਠੀਕ ਹੈ ਜੀ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ, ਇਹ ਇੱਕ ਕਰੀਮੀ ਫਾਰਮ ਬਣ ਗਿਆ। ਤੇ ਇਹਦੇ ਨਾਲ ਤੁਸੀਂ ਫੇਸ਼ੀਅਲ ਕਰਕੇ ਦੇਖਿਓ, ਤੁਹਾਡੇ ਚਿਹਰੇ ਤੇ ਦੇਖਿਓ ਕਿੰਨਾ ਗਲੋ, ਕਿੰਨੀ ਰੰਗਤ। ਅਚਾਨਕ ਕਿਤੇ ਵੀ ਤੁਹਾਨੂੰ ਜਾਣਾ ਪੈ ਜਾਏ, ਮੈਂ ਕਈ ਵਾਰ ਇੱਦਾਂ ਕਈ ਵਾਰ ਸ਼ਾਦੀਆਂ ਵਿਆਹਾਂ ਤੇ ਗਈ ਹਾਂ ਜਾਂ ਕੋਈ ਵੀ ਪਾਰਟੀ ਵਗੈਰਾ ਇੱਕਦਮ ਆ ਜਾਂਦੀ ਹੈ ਤੇ ਮੈਂ ਕਰਕੇ ਚੱਲ ਜਾਂਦੀ ਹਾਂ। ਫਿਰ ਸਾਰੇ ਪੁੱਛਣ ਲੱਗ ਜਾਂਦੇ, ਤੁਸੀਂ ਚਿਹਰੇ ਤੇ ਕੀ ਕਰਵਾਇਆ, ਕੋਈ ਟਰੀਟਮੈਂਟ ਕਰਵਾਇਆ, ਤੁਹਾਡੇ ਚਿਹਰੇ ਤੇ ਕਿੰਨਾ ਗਲੋ ਹੈ, ਕਿੰਨਾ ਨਿਖਾਰ ਹੈ, ਹੈ ਨਾ। ਤੇ ਜਿਵੇਂ ਮੈਂ ਤੁਹਾਨੂੰ ਕਹਿੰਦੀ ਹਾਂ, ਮੈਂ ਨੈਚੁਰਲ ਖੂਬਸੂਰਤੀ ਨੂੰ ਪਿਆਰ ਕਰਦੀ ਹਾਂ, ਮੈਨੂੰ ਨੈਚੁਰਲ ਹੀ ਚੀਜ਼ਾਂ ਵਧੀਆ ਲੱਗਦੀਆਂ ਨੇ, ਠੀਕ ਹੈ ਜੀ। ਤੇ ਪਹਿਲਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਲਗਾ ਲੈਣਾ ਹੈ। ਪਹਿਲਾਂ ਤੇ ਆਪਾਂ ਇਹਦੀ ਕਰਨੀ ਹੈ ਮਸਾਜਿੰਗ। ਇਸ ਤਰੀਕੇ ਨਾਲ ਤੁਸੀਂ ਜਿਹੜਾ ਤੁਹਾਡਾ ਚਿਹਰਾ ਹੈ ਬਿਲਕੁਲ ਵਾਸ਼ ਹੋਣਾ ਚਾਹੀਦਾ, ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ। ਸਕਿਨ ਤੇ ਜਿੰਨੀ ਵੀ ਡੈਡ ਸਕਿਨ ਹੋਵੇਗੀ, ਜਿੰਨਾ ਵੀ ਕਾਲਾਪਨ ਹੋਵੇਗਾ, ਜਿੰਨੀ ਵੀ ਤੁਹਾਡੇ ਮੈਲ ਜੰਮੀ ਹੋਵੇਗੀ, ਜਿੰਨਾ ਵੀ ਤੁਹਾਡੇ ਨਾ ਮਤਲਬ ਕਿ ਡਰਾਈ ਸਕਿਨ ਹੋਣੀ ਹੈ ਨਾ, ਤੁਹਾਡੀ ਸਾਰੀ ਹੀ ਠੀਕ ਹੋਣੀ ਸ਼ੁਰੂ ਹੋ ਜਾਣੀ ਇਸ ਤਰੀਕੇ ਨਾਲ ਤੁਸੀਂ ਲਗਾ ਕੇ। ਤੇ ਆਪਾਂ ਇਹਨੂੰ ਕੀ ਕਰਨਾ ਹੈਗਾ, ਤੁਸੀਂ ਹੱਥਾਂ ਨਾਲ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਲਗਾ ਕੇ ਫਿਰ ਆਪਾਂ ਇਸ ਤਰੀਕੇ ਨਾਲ ਕਰਨੀ ਇਹਦੀ ਮਸਾਜਿੰਗ। ਸਰਦੀਆਂ ਵਿੱਚ ਸਭ ਤੋਂ ਜ਼ਿਆਦਾ ਮਸਾਜ ਵਧੀਆ ਹੁੰਦੀ ਹੈ ਫੇਸ ਲਈ। ਜਿੰਨੀ ਤੁਸੀਂ ਮਸਾਜ ਕਰੋਗੇ, ਉਨਾ ਹੀ ਤੁਹਾਡਾ ਚਿਹਰਾ ਜਿਹੜਾ ਨਿਖਰੇਗਾ, ਉਨੀ ਤੁਹਾਡੀ ਜਿਹੜੀ ਚਿਹਰੇ ਦੀ ਚਮੜੀ ਹੈ ਨਾ, ਉਨੀ ਹੀ ਤੁਹਾਡੀ ਚਮਕਦਾਰ ਹੋਵੇਗੀ, ਉਨਾ ਹੀ ਚਿਹਰਾ ਤੁਹਾਡਾ ਗਲੋ ਕਰੇਗਾ, ਜਿੰਨੀ ਵੀ ਤੁਸੀਂ ਮਸਾਜ ਕਰੋਗੇ। ਇਸ ਤਰੀਕੇ ਨਾਲ ਤੁਸੀਂ ਜਿਹੜੇ ਸਟੈਪ ਹੁੰਦੇ ਨੇ ਫੇਸ਼ੀਅਲ ਦੇ, ਉਹ ਕਰ ਲੈਣੇ ਨੇ। ਚੰਗੀ ਤਰ੍ਹਾਂ ਮਸਾਜ ਕਰਨੀ ਹੈ, ਜਿਹੜੀ ਸਕਿਨ ਦੇ ਵਿੱਚ ਅਬਜ਼ੋਰਬ ਹੋ ਜਾਵੇ ਕਰੀਮ। ਕਈਆਂ ਨੂੰ ਨਿੰਬੂ ਸੂਟ ਨਹੀਂ ਕਰਦਾ, ਇਸ ਤਰੀਕੇ ਨਾਲ ਦੁੱਧ ਵਿੱਚ ਨਿੰਬੂ ਲਾਓ ਤਾਂ ਕੁਛ ਨਹੀਂ ਹੁੰਦਾ ਚਿਹਰੇ ਤੇ।
ਛੋਟੇ ਛੋਟੇ ਫੇਸ ਪੈਕ ਮੈਂ ਤੁਹਾਨੂੰ ਦੱਸਦੀ ਰਹਿੰਦੀ ਕਿ ਜਿਹੜੇ ਤੁਹਾਡੇ ਚਿਹਰੇ ਨੂੰ ਬਿਲਕੁਲ ਐਨ ਸੋਹਣੇ ਬਣਾ ਕੇ ਰੱਖਣਗੇ। ਤੁਸੀਂ ਨਵੇਂ ਸਾਲ ਵਿੱਚ ਨਾ ਇੱਕ ਮਤਲਬ ਕਿ ਨਾ ਹੈਬਿਟ ਬਣਾ ਲਓ ਕਿ ਅਸੀਂ ਸਕਿਨ ਨੂੰ ਡੇਲੀ ਕੇਅਰ ਕਰਨਾ ਹੀ ਕਰਨਾ ਹੈ। ਲਿਖ ਲਓ ਕਿ ਇਹ ਸਾਲ ਵਿੱਚ ਆਪਣੀ ਸਕਿਨ ਤੁਸੀਂ ਬੈਸਟ ਬਣਾਉਣੀ ਹੈ, ਚਮਕਦਾਰ ਬਣਾਉਣੀ ਹੈ। ਆਹ ਦੇਖੋ ਕਿੰਨਾ ਗੰਦਾ ਹੋ ਗਿਆ। ਦੇਖੋ ਜਿਹੜਾ ਲਾਇਆ ਸੀ ਨਾ ਦੁੱਧ, ਕਰੀਮ, ਨਿੰਬੂ, ਕਿੰਨੀ ਮੈਲ ਨਿਕਲੀ ਹੈ। ਨਾਲੇ ਮੈਂ ਚਿਹਰਾ ਦੋ ਵਾਰ ਸਵੇਰ ਦਾ ਵਾਸ਼ ਕਰ ਲਿਆ ਹੈ। ਆਹ ਦੇਖੋ, ਹੱਥਾਂ ਤੇ ਵੀ, ਨੈਕ ਤੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਨਹਾਉਣ ਤੋਂ ਪਹਿਲਾਂ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਸਾਰੀ ਗੰਦਗੀ ਨਿਕਲ ਗਈ। ਤੇ ਹੁਣ ਆਪਾਂ ਰੁਮਾਲ ਲਿਆ ਹੈ। ਰੁਮਾਲ ਮੇਰਾ ਗਿੱਲਾ ਹੈ ਵੈਸੇ, ਸੁੱਕਾ ਰੁਮਾਲ ਕਦੀ ਨਹੀਂ ਫੇਸ ਤੇ ਫੇਰਨਾ ਚਾਹੀਦਾ। ਆਹ ਦੇਖੋ, ਦੇਖੋ ਜੀ ਕਿੰਨਾ ਨਿਖਾਰ ਆਇਆ ਹੈ। ਤੇ ਸੈਕੰਡ ਸਟੈਪ ਜਿਹੜਾ ਉਹ ਮੈਂ ਤੁਹਾਨੂੰ ਦੱਸਦੀ ਹਾਂ, ਉਹਦੇ ਵਿੱਚ ਕੀ ਆਪਾਂ ਕਰਨਾ ਹੈਗਾ ਹੈ। ਲਓ ਜੀ, ਚਿਹਰੇ ਦੀ ਸਫਾਈ ਹੋ ਗਈ ਬਿਲਕੁਲ ਪੂਰਾ। ਤੁਸੀਂ 7-8 ਮਿੰਟ ਨਾ, ਮੈਂ ਤਾਂ ਥੋੜਾ ਟਾਈਮ ਲਗਾਇਆ ਕਿਉਂਕਿ ਮੈਂ ਲਗਾਉਂਦੀ ਰਹਿੰਦੀ ਹਾਂ। ਤੁਸੀਂ 7-8 ਮਿੰਟ ਇਸ ਤਰੀਕੇ ਨਾਲ ਮਸਾਜ ਕਰਨੀ ਹੈ। ਦੁੱਧ, ਨਿੰਬੂ, ਕੋਈ ਵੀ ਕਰੀਮ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਕਰੀਮ ਹੋ ਜੇ, ਫੇਸ ਵਾਸ਼ ਨਹੀਂ ਕਰਨਾ। ਫਿਰ ਇਹਦੇ ਵਿੱਚ ਕੀ ਕਰਨਾ ਤੁਸੀਂ, ਇਸੇ ਦੇ ਵਿੱਚ, ਠੀਕ, ਇਹਦੇ ਵਿੱਚ ਹੀ ਤੁਸੀਂ ਥੋੜਾ ਜਿਹਾ ਕੌਫੀ ਪਾਊਡਰ ਪਾ ਲੈਣਾ। ਇਸੇ ਦੁੱਧ 'ਚ, ਇਸੇ ਕਰੀਮ 'ਚ ਥੋੜਾ ਜਿਹਾ ਬੀਟਰੂਟ, ਅਗਰ ਬੀਟਰੂਟ ਦਾ ਪਾਊਡਰ ਹੈਗਾ ਉਹ ਪਾ ਸਕਦੇ ਹੋ, ਨਹੀਂ ਤਾਂ ਬੀਟਰੂਟ ਦੇ 2-4 ਬੂੰਦਾਂ ਜਿਹੜੀਆਂ ਹੁੰਦੀਆਂ ਨੇ ਕੱਦੂਕਸ ਕਰਕੇ ਤੁਸੀਂ ਉਹ ਪਾ ਸਕਦੇ ਹੋ, ਠੀਕ ਹੈ ਜੀ। ਬਹੁਤ ਵਧੀਆ ਹੁੰਦਾ ਸਰਦੀਆਂ ਵਿੱਚ ਬੀਟਰੂਟ ਜਿਹੜਾ ਖਾਣਾ ਤੇ ਚਿਹਰੇ ਤੇ ਲਗਾਉਣਾ ਬਹੁਤ ਹੀ ਵਧੀਆ ਹੁੰਦਾ ਹੈ। ਇਹਦੇ ਨਾਲ ਸਕਿਨ ਜਿਹੜੀ ਇੱਕਦਮ ਫਰੈਸ਼ ਮਹਿਸੂਸ ਹੁੰਦੀ ਹੈ, ਆਪਣੇ ਆਪ ਨੂੰ ਇੱਕਦਮ ਫਰੈਸ਼ ਫਰੈਸ਼ ਚਿਹਰਾ ਲੱਗਦਾ ਹੈ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਬਰੱਸ਼ ਦੀ ਮਦਦ ਨਾਲ ਚਾਹੇ ਤੁਸੀਂ ਹੱਥਾਂ ਨਾਲ ਅਪਲਾਈ ਕਰ ਸਕਦੇ ਹੋ। ਇਸ ਤਰੀਕੇ ਨਾਲ ਮਤਲਬ ਕਿ ਤੁਸੀਂ 10-15 ਮਿੰਟ ਇਹ ਜਿਹੜਾ ਫੇਸ ਪੈਕ ਹੈ ਲਗਾ ਕੇ ਰੱਖਣਾ ਹੈ। 10-15 ਮਿੰਟ ਲਗਾਉਣ ਤੋਂ ਬਾਅਦ ਫਿਰ ਤੁਸੀਂ ਹਲਕੇ ਹੱਥਾਂ ਨਾਲ ਇਹਦੀ ਕਰਨੀ ਹੈ ਮਸਾਜ। ਨਾਲ ਹੀ ਤੁਹਾਡੇ ਚਿਹਰੇ ਦਾ ਸਕਰਬ ਹੋ ਜਾਏਗਾ ਤੇ ਨਾਲ ਹੀ ਤੁਹਾਡੇ ਚਿਹਰੇ ਦੀ ਜਿਹੜੀ ਡੈਡ ਸਕਿਨ ਹੈ ਉਹ ਠੀਕ ਹੋ ਜਾਏਗੀ ਤੇ ਚਿਹਰਾ ਵੀ ਬਿਲਕੁਲ ਇੱਕਦਮ ਨਿਖਰੇਗਾ। ਵਿੰਟਰ ਸਪੈਸ਼ਲ ਫੇਸ ਪੈਕ ਨੇ ਇਹ ਵਾਲੇ। ਤੇ ਇਸ ਫੇਸ਼ੀਅਲ ਨਾਲ ਇੱਕਦਮ ਮੈਂ ਕਹਿੰਦੀ ਹਾਂ ਚਿਹਰਾ ਇੰਨਾ ਸੋਹਣਾ ਗਲੋ ਚੜਦਾ ਨਾ।
ਲਓ ਜੀ, ਤੇ ਇਹਨੂੰ ਆਪਾਂ 15 ਕੁ ਮਿੰਟ ਚਿਹਰੇ ਤੇ ਅਪਲਾਈ ਕਰਕੇ ਰੱਖਣਾ। ਉਸ ਤੋਂ ਬਾਅਦ ਆਪਾਂ ਇਹਦੀ ਮਸਾਜ ਕਰਨੀ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਇਹ ਬੀਟਰੂਟ ਤੇ ਕੌਫੀ ਦਾ ਪਾਊਡਰ ਜਿਹੜਾ ਹੁੰਦਾ, ਤੁਹਾਡੇ ਚਿਹਰੇ ਨੂੰ ਇੰਨਾ ਬ੍ਰਾਈਟ ਬਣਾ ਦਿੰਦਾ, ਇੰਨਾ ਨਿਖਾਰ ਦਿੰਦਾ ਨਾ, ਬਹੁਤ ਵਧੀਆ ਕਰ ਦਿੰਦਾ ਇਹ। ਭੂਤਨੀ ਲੱਗ ਰਹੀ ਆ। 5-10 ਮਿੰਟ ਹੁਣ ਵੇਟ ਕਰਦੇ ਆ, ਠੀਕ ਹੈ। ਹਾਂਜੀ, 10 ਮਿੰਟ ਹੋ ਗਏ ਨੇ, ਹੁਣ ਆਪਾਂ ਇਹਦੀ ਮਸਾਜ ਕਰਨੀ ਆ। ਸੁੱਕਣ ਨਹੀਂ ਦੇਣਾ ਹੈਗਾ। ਜੇ ਸੁੱਕ ਵੀ ਜਾਂਦਾ ਨਾ, ਜ਼ਿਆਦਾ ਡਰਾਈ ਹੋ ਜਾਂਦਾ, ਥੋੜ੍ਹਾ ਜਿਹਾ ਗਿੱਲਾ ਜ਼ਰੂਰ ਕਰਨਾ। ਚਾਹੇ ਤੁਸੀਂ ਰੋਜ਼ ਵਾਟਰ ਦਾ ਸਪਰੇਅ ਲਾ ਲਓ, ਚਾਹੇ ਤੁਸੀਂ ਪਾਣੀ ਲਾ ਕੇ। ਹਾਂਜੀ, ਚਿਹਰੇ 'ਤੇ ਚੰਗੀ ਤਰ੍ਹਾਂ ਆਪਾਂ ਕਰ ਲਈ ਮਸਾਜ, ਜਿੰਨੀ ਗੰਦਗੀ ਹੋਊਗੀ ਸਭ ਰਿਮੂਵ। ਹੁਣ ਸਾਫ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਸਕਿਨ ਤੇ ਗਲੋ ਦੇਖੋ, ਕਿੰਨਾ ਪਿਆਰਾ ਹੋ ਗਿਆ ਚਿਹਰਾ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਨੂੰ ਨਿਖਾਰ ਸਕਦੇ ਹੋ, ਠੀਕ ਹੈ ਜੀ। ਕਿਤੋਂ ਆਪਾਂ ਨੂੰ ਜ਼ਿਆਦਾ ਖਰਚਾ ਕਰਨ ਦੀ ਜ਼ਰੂਰਤ ਨਹੀਂ ਪੈਣੀ, ਸਾਰੀਆਂ ਚੀਜ਼ਾਂ ਆਪਣੇ ਘਰੇ ਹੀ ਅਵੇਲੇਬਲ ਹੁੰਦੀਆਂ ਨੇ, ਕਿਚਨ ਵਿੱਚ ਹੀ ਹੁੰਦੀਆਂ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਚਿਹਰੇ ਤੇ ਇੰਸਟੈਂਟ ਜਿਹਾ ਗਲੋ ਆ ਗਿਆ ਹੈ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਮੇਰਾ ਚਿਹਰਾ, ਬਿਲਕੁਲ ਕਲੀਨ ਹੋ ਗਿਆ। ਹੁਣ ਆਪਾਂ ਧੋ ਕੇ ਆਵਾਂਗੇ। ਧੋਣ ਤੋਂ ਬਾਅਦ ਆਪਾਂ ਕੋਈ ਵੀ ਮੋਇਸਚਰਾਈਜ਼ਰ ਕਰੀਮ ਲਗਾ ਲਓ, ਚਾਹੇ ਐਲੋਵੀਰਾ ਲਗਾ ਲਓ। ਤੇ ਹਾਂਜੀ, ਇਹ ਵਾਲਾ ਫੇਸ਼ੀਅਲ ਤੁਹਾਨੂੰ ਕਿੱਦਾਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਅੱਛੀ ਲੱਗੀ, ਵੀਡੀਓ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ, ਠੀਕ ਹੈ ਜੀ। ਤਾਂ ਦੇਖ ਸਕਦੇ ਹੋ ਤੁਸੀਂ ਚਿਹਰਾ ਮੇਰਾ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ ਨਵੇਂ ਸਾਲ ਵਿੱਚ। ਸਾਰਿਆਂ ਨੂੰ ਮੇਰੇ ਵੱਲੋਂ ਨਿਆ ਸਾਲ ਇੱਕ ਵਾਰ ਫਿਰ ਤੋਂ ਮੁਬਾਰਕ ਹੋਵੇ ਤੇ ਸਾਰਿਆਂ ਲਈ ਬਹੁਤ ਵਧੀਆ ਹੋਵੇ, ਸਾਰਿਆਂ ਲਈ ਇੱਕ ਖੁਸ਼ਹਾਲ ਜ਼ਿੰਦਗੀ ਵਾਲਾ ਜਿਹੜਾ ਸਮਾਂ ਹੈ ਉਹ ਲੈ ਕੇ ਆਵੇ ਪ੍ਰਮਾਤਮਾ 2025। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।